ਮੈਨੂੰ ਮਾਫ ਕਰ ਦਿਓ, ਮੇਰੇ ਕਰਕੇ ਤੁਹਾਨੂੰ ਇਹ ਸਹਿਣਾ ਪੈ ਰਿਹਾ। ਪਰ ਮੈਂ ਫੇਰ ਕਹਿਣਾ, ਇਹ ਜੇ ਲੜਾਈ ਸ਼ੁਰੂ ਕੀਤੀ ਆ ਤਾਂ ਭਾਈ ਸਾਹਿਬ ਹਿੱਕ 'ਚ ਵੱਜਣਾ ਸਿੱਖੋ। ਇਹ ਪਿੱਛੋਂ ਵਾਰ ਕਰਕੇ ਭਗਵੰਤ ਮਾਨ ਸਿਆਂ, ਇਹ ਪੰਜਾਬ ਨਹੀਂਗਾ। ਫਿਰ ਫਿਰ ਇਹ ਲੜਾਈ ਇਹ ਚੂਹਿਆਂ ਗਿੱਦੜਾਂ ਵਾਲੀ ਲੜਾਈ ਆ। ਇਹ ਪੰਜਾਬ ਆ, ਜੇ ਕਰਨੀ ਆ ਤਾਂ ਮੂਹਰੇ ਆ ਕੇ ਕਰ। ਮੈਂ ਆਪ ਮੂਹਰੇ ਆਉਂਗਾ, ਪਾਰਲੀਮੈਂਟ ਦਾ ਸੈਸ਼ਨ ਖਤਮ ਹੋ ਜੇ ਤੇ ਮੈਂ ਆਪ ਕੋਠੀ ਦੇ ਬਾਹਰ ਗੇਟ ਖੋਲ੍ਹ ਲਈਂ, ਅੰਦਰ ਆ ਕੇ ਗੱਲ ਕਰ ਲੂੰਗਾ। ਨਹੀਂ ਖੋਲ੍ਹੇਗਾ, ਬਾਹਰ ਮੀਡੀਆ ਮੂਹਰੇ ਗੱਲ ਕਰੂੰਗਾ। ਤੇ ਇਸ ਕਰਕੇ ਆਪਣੀ ਜਿਹੜੀ ਵੀ ਇਹ ਹਰਕਤ ਕੀਤੀ ਆ, ਇਹ ਤੁਹਾਨੂੰ ਮੁਬਾਰਕਬਾਦ, ਤੁਹਾਡੀ ਆਮ ਆਦਮੀ ਨੂੰ ਮੁਬਾਰਕਬਾਦ। ਪਰ ਮੈਂ ਇਹ ਇਸ ਕਰਕੇ ਗੱਲ ਕੀਤੀ, ਮੈਂ ਤੇਰੇ ਕਰਕੇ ਨਹੀਂ ਗੱਲ ਕੀਤੀ, ਨਾ ਮੈਂ ਕਿਸੇ ਪੁਲਿਸ ਅਫਸਰਾਂ ਕਰਕੇ ਕੀਤੀ ਆ। ਇਹ ਗੱਲ ਮੈਨੂੰ ਕਰਨੀ ਤਾਂ ਪਈ।